ਜੇ ਬੱਚੇ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਕਿਹਦੀ ਫਿਰ ਸੁਣੂਗੀ? ਤਿੰਨ ਚਾਰ ਬੱਚੇ ਸੀ, ਉਹਨਾਂ ਨੂੰ ਸਾਡੀ ਇੱਕ ਸੌ ਅੱਠ ਐਂਬੂਲੈਂਸ ਹਸਪਤਾਲ ਪਹੁੰਚਾ ਕੇ ਆਈ ਆ ਹੁਣੇ, ਤੇ ਮੈਂ ਆਪ ਉੱਥੇ ਹਸਪਤਾਲ ਜਾ ਕੇ ਦੇਖ ਕੇ ਆਇਆ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਡਾਕਟਰ ਸਾਹਿਬ, ਗੱਲ ਕਰੀਏ ਤਾਂ ਉਹਨਾਂ ਦਾ ਪਹੁੰਚਾਉਣਾ ਜ਼ਰੂਰੀ ਆ ਜਾਂ ਪਹਿਲਾਂ ਮੈਡੀਕਲ ਅਫਸਰ ਨੂੰ ਇਨਫੋਰਮੇਸ਼ਨ ਦੇਣਾ ਜ਼ਰੂਰੀ ਆ ਬੱਚੇ ਨੂੰ?
ਇਨਫਾਰਮ ਕਰ।
ਨਹੀਂ, ਬਚਾਉਣਾ ਵੀ ਜ਼ਰੂਰੀ ਆ, ਪਰ ਨਾਲ ਦੀ ਨਾਲ ਮੈਨੂੰ ਨੌਲੇਜ ਦੇ ਵਿੱਚ ਲਿਆਉਣਾ ਜ਼ਰੂਰੀ ਸੀ ਉਹਨਾਂ ਦਾ, ਫਾਰਮਾਸਿਸਟ ਦਾ, ਮੈਡੀਕਲ ਟੀਮ ਦਾ। ਬੀਇੰਗ ਇੰਚਾਰਜ ਮੈਂ ਇੱਥੇ ਮੌਜੂਦ ਹਾਂ ਫੰਕਸ਼ਨ ਦੇ ਵਿੱਚ ਤੇ ਮੈਨੂੰ ਨਹੀਂ ਦੱਸਿਆ ਗਿਆ।
ਡਾਕਟਰ ਸਾਹਿਬ, ਤੁਹਾਡੇ ਕੋਲ ਐਸਐਮਓ ਮਾਛੀਵਾੜਾ ਵੀ ਪਹੁੰਚੇ ਹੋਏ ਸਨ, ਉਹਨਾਂ ਨੂੰ ਇਨਫੋਰਮ, ਉਹਨਾਂ ਨੂੰ ਪਤਾ ਸੀਗਾ ਪਰ ਤੁਹਾਨੂੰ ਪਤਾ ਨਹੀਂ ਸੀ, ਇਹ ਕਿਵੇਂ ਹੋ ਸਕਦਾ?
ਹਾਂਜੀ, ਮੈਨੂੰ ਉਹਨਾਂ ਨੇ ਦੱਸਿਆ ਕਿ ਆਹ ਗੱਡੀ ਇੱਕ ਸੌ ਅੱਠ ਬੜੀ ਤੇਜ਼ੀ ਨਾਲ ਗਈ ਹੈ, ਅਸੀਂ ਨਾਲ ਇਕੱਠੇ ਬੈਠੇ ਹਾਂ। ਫਿਰ ਮੈਂ ਉਸੇ ਵੇਲੇ ਫੋਨ ਕੀਤਾ ਤੇ ਉਸੇ ਵੇਲੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਬੇਹੋਸ਼ ਹੋਇਆ ਤੇ ਮੈਂ ਲੈ ਕੇ ਜਾ ਰਿਹਾ।
ਡਾਕਟਰ ਸਾਹਿਬ, ਬੱਚੇ ਦੀ ਜਾਨ ਬਚਾਉਣਾ ਜ਼ਰੂਰੀ ਆ ਜਾਂ ਡਿਊਟੀ ਕਰਨੀ ਜ਼ਰੂਰੀ ਹੈ?
ਡਿਊਟੀ ਕਰਨੀ ਜ਼ਰੂਰੀ ਹੈ ਤੇ ਬੱਚੇ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਹੈ।
ਫਿਰ ਉਹਨਾਂ ਨੇ ਤਾਂ ਸਹੀ ਕੀਤਾ।
ਉਹਨਾਂ ਨੇ ਸਹੀ ਕੀਤਾ, ਮੈਂ ਗਲਤ ਨਹੀਂ ਕਹਿ ਰਿਹਾ, ਪਰ ਘੱਟੋ ਘੱਟ ਸੀਨੀਅਰ ਅਫਸਰ ਦੀ ਉਸੇ ਵੇਲੇ ਨੌਲੇਜ ਲਿਆਉਣਾ ਜ਼ਰੂਰੀ ਸੀ।
ਡਾਕਟਰ ਸਾਹਿਬ, ਤੁਸੀਂ ਉਹਨੂੰ ਇਹ ਵੀ ਕਹਿ ਰਹੇ ਸੀ ਉਹਨਾਂ ਨੂੰ ਵੀ ਮੈਂ ਤੁਹਾਨੂੰ ਨੋਟਿਸ ਭੇਜੂੰਗਾ।
ਦੇਖੋ ਜੀ, ਜਦੋਂ ਸੀਨੀਅਰ ਨੂੰ ਦੱਸੇਗਾ ਹੀ ਨਹੀਂ ਕੋਈ, ਇਨਫੋਰਮ ਹੀ ਨਹੀਂ ਕਰੇਗਾ, ਤੇ ਜ਼ਿੰਮੇਵਾਰੀ ਤਾਂ ਸੀਨੀਅਰ ਬੰਦੇ ਦੀ ਬਣ ਜਾਂਦੀ ਹੈ। ਮੇਰੀ ਨੌਲੇਜ ਤੋਂ ਬਿਨਾਂ ਹੀ ਉੱਥੇ ਬੱਚੇ ਸ਼ਿਫਟ ਹੋਏ ਨੇ।
ਮੇਰੀ ਇੱਥੇ ਇੰਡੀਪੈਂਡੈਂਸ ਡੇ ਤੇ ਲੱਗੀ ਆ ਦਾਣਾ ਮੰਡੀ samrala ਵਿਖੇ।
ਕੀ ਘਟਨਾ ਵਾਪਰੀ ਸੀਗੀ ਪਰੇਡ ਦੌਰਾਨ?
ਇੱਥੇ ਆਪਣੇ ਪਰੇਡ ਦੇ ਦੌਰਾਨ ਚਾਰ ਬੱਚੇ ਫੇਂਟ ਹੋ ਗਏ ਸੀ, ਜਿਸ ਚੋਂ ਇੱਕ ਦੀ ਜ਼ਿਆਦਾ ਸੀਰੀਅਸ ਸੀ, ਉਹਨੂੰ ਹਾਰਟ ਦੀ ਪ੍ਰੋਬਲਮ ਵੀ ਦੱਸੀ ਗਈ ਸੀ ਥੋੜੀ ਜਿਹੀ, ਤੇ ਉਹਨੂੰ ਮੁੱਢਲੀ ਸਹਾਇਤਾ ਪਰ ਦੇ ਕੇ ਅਸੀਂ ਆਪਣਾ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ ਵਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ? ਅ, ਪਰੇਡ ਦੌਰਾਨ ਹੀ ਹੋਈ ਹੈ ਜੀ?
ਪਰੇਡ ਦੌਰਾਨ ਹੀ ਹੋਇਆ ਜੀ ਇਹ।
ਆ ਤੁਹਾਡੀ ਇੱਕ ਬਹਿਸ ਵੀ ਹੋ ਰਹੀ ਸੀ ਕਿਸੇ ਨਾਲ, ਅ, ਕੌਣ ਸੀਗੇ ਉਹ?
ਉਹ ਸਾਡੇ ਇੰਚਾਰਜ ਸੀ ਡਾਕਟਰ ਲਖਵਿੰਦਰ।
ਹੂੰ ਹੂੰ ਕੀ ਕਹਿ ਰਹੇ ਸੀ ਤੁਹਾਨੂੰ?
He said we he is a incharge, ਕਹਿੰਦੇ ਸਾਨੂੰ ਇਨ- ਪਹਿਲਾਂ ਤੂੰ ਸਾਨੂੰ ਕਾਲ ਕਰਕੇ ਦੱਸਣਾ ਸੀ, ਫਿਰ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਫਿਰ ਮੈਂ ਦੇਖਦਾ, ਮਤਲਬ ਜੋ ਵੀ ਤੁਹਾਨੂੰ ਪਤਾ ਹੀ ਹੈ ਉਸ ਚੀਜ਼ ਦਾ। ਮੇਰੀ ਪਰ ਮੇਰੇ ਪ੍ਰੋਟੋਕਾਲ ਇਹ ਕਹਿੰਦੇ ਆ ਸਰ ਵੀ ਪਹਿਲਾਂ ਪੇਸ਼ੈਂਟ ਨੂੰ ਦੇਖਣਾ, ਨਾ ਕਿ ਆਪਣੇ ਇੰਚਾਰਜ ਨੂੰ ਇਨਫੋਰਮ ਕਰਨਾ। ਉਹਨੂੰ ਫਸਟ ਏਡ ਦੇਣੀ ਤੇ ਉਹਨੂੰ ਆਪਣਾ ਸਹੀ ਸਲਾਮਤ ਹਸਪੀਟਲ ਤੱਕ ਪਹੁੰਚਾਉਣਾ, ਜੋ ਮੈਨੂੰ ਮੇਰੀ ਡਿਊਟੀ ਦੱਸਦੀ ਹੈ।
ਹੁਣ ਤੁਸੀਂ ਪਹੁੰਚਾ ਦਿੱਤਾ ਹਸਪੀਟਲ?
ਅਸੀਂ ਹਸਪੀਟਲ ਪਹੁੰਚਾ ਦਿੱਤਾ ਜੀ।
ਬੱਚੇ ਠੀਕ ਨੇ ਜੀ?
ਬੱਚੇ ਠੀਕ ਨਹੀਂ।